ਚੰਦਰ ਸ਼ੇਖਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਜ਼ ਮਾਹੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਿਲਕ ਰਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੰਦਰ ਪ੍ਰਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਜ਼ ਮਾਹੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹਦੀ ਜਾਣਕਾਰੀ ਦਿਓ ਜੀ।
ਅੱਜ ਪਹਿਲੇ ਤਾਂ ਸਾਰਾ ਜੀ ਨੂੰ ਸ- ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਆਜ ਜਿਹੜਾ ਆਪਣਾ ਸਮਾਜ ਬਹੁਜਨ ਸਮਾਜ ਜਗਾਓ ਜਿਹੜੀ ਰੈਲੀ ਰੱਖੀ ਹੈ ਆਪਾਂ ਨੇ ਵਿਸ਼ਾਲ, ਇਹ ਪਿੰਡ ਲਾਲੜੂ ਤੇ ਹੋ ਕੇ ਬੱਲੋਪੁਰ ਕੋ ਹੋ ਕੇ ਨਿਕਲੂਗੀ ਖੇਲਣ ਮਾਲਣ। ਜਿਹੜੀ ਬਾਬਾ ਸਾਹਿਬ ਦੀ ਮੇਨ ਵਿਚਾਰਧਾਰਾ ਹੈ, ਪੜ੍ਹੋ ਲਿਖੋ ਤੇ ਜੁੜੋ, ਸੰਘਰਸ਼ ਕਰੋ, ਇਸ ਨੂੰ ਲੈ ਕੇ ਆਪਾਂ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਜਿਹੜੀ ਹੈ ਇਹਨੂੰ ਲੈ ਕੇ ਚੱਲਦੀ ਹੈ, ਮਹਾਂਪੁਰਸ਼ਾਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਦੇ ਹੈ। ਜੀ ਸਾਡੇ ਅੱਜ ਆਤੇਸ਼ ਮਾਹੀ ਜੀ ਜਿਹੜੇ ਪੰਜਾਬ ਦੇ ਪ੍ਰਭਾਰੀ ਸਾਹਿਬ ਆਜ਼ਾਦ ਸਮਾਜ ਪਾਰਟੀ ਦੇ ਭੀਮ ਆਰਮੀ ਦੇ ਤੇ ਜਨਰਲ ਸਕੱਤਰ ਨੈਸ਼ਨਲ ਤੇ ਪਹੁੰਚੇ ਆ, ਇਹਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹੂੰ ਤੇ ਆਪਣੀ ਲਾਲੜੂ ਦੀ ਟੀਮ ਦਾ ਤੇ ਜਿੰਨੇ ਮੇਰੇ ਸ- ਭੀਮ ਆਰਮੀ ਦੀ ਟੀਮ ਪਹੁੰਚੀ ਹੈ, ਮੈਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਪ੍ਰਧਾਨ ਤੁਸੀਂ ਲਾਲੜੂ ਪਹੁੰਚੇ ਜੀ ਅੱਜ, ਜਿਹੜੀ ਰੈਲੀ ਵਿੱਚ ਪਹੁੰਚਣ ਲੱਗੇ ਹੋ, ਇਹ ਕਿੱਥੋਂ ਤੋਂ ਕਿੱਥੇ ਤੱਕ ਜਾਏਗੀ ਰੈਲੀ ਅੱਜ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਵਾਲਮੀਕਨ, ਡਿਸਟ੍ਰਿਕਟ ਪ੍ਰੈਜ਼ੀਡੈਂਟ ਪਟਿਆਲਾ, ਭੀਮ ਆਰਮੀ। ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ, ਜਿਹੜੀ ਬਹੁਜਨ ਸਮਾਜ ਜਗਾਓ ਰੈਲੀ ਹੈ ਉਸ ਦੇ ਵਿੱਚ, ਜਿਹੜੀ ਕਿ ਲਾਲੜੂ ਦੀ ਟੀਮ ਵੱਲੋਂ ਆਰਗੇਨਾਈਜ਼ ਕੀਤੀ ਗਈ ਹੈ ਤੇ ਸਾਡੇ ਜਿਹੜੇ ਜ਼ਿਲ੍ਹਾ ਪਟਿਆਲਾ ਤੇ ਮੋਹਾਲੀ ਦੇ ਇੰਚਾਰਜ ਹੈ ਸ਼੍ਰੀ ਤਿਲਕ ਰਾਜ ਜੀ, ਇਹਨਾਂ ਦੀ ਅਗਵਾਈ 'ਚ ਲਾਲੜੂ ਤੋਂ ਚੱਲ ਕੇ ਖੇਲਣ ਤੱਕ ਜਾਏਗੀ। ਤੇ ਇਹ ਰੈਲੀ ਜਿਹੜਾ ਸਾਡਾ ਬਹੁਜਨ ਸਮਾਜ ਮੈਂ ਕਹਾਂਗਾ ਕਿ ਸੁੱਤਾ ਹੀ ਪਿਆ, ਜਿਹੜਾ ਕਿ ਜਿਸ ਨੂੰ ਪਰਵਾਹ ਹੀ ਨਹੀਂ ਹੈ ਕਿ ਸਾਡੇ ਨਾਲ ਕਿਆ ਹੋ ਰਿਹਾ। ਆਪਾਂ ਦੇਖ ਹੀ ਰਹੇ ਹਾਂ ਦਿਨੋਂ ਦਿਨ ਬਹੁਜਨ ਸਮਾਜ ਦੇ ਉੱਪਰ ਜਿਹੜੇ ਧੱਕੇ ਹੋ ਰਹੇ ਹੈ, ਉਸੀ ਧੱਕਿਆਂ ਨੂੰ ਦੂਰ ਕਰਨ ਲਈ ਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਤੇ ਆਪਣੇ ਲੋਕਾਂ ਨੂੰ ਇਕੱਠਾ ਕਰਨ ਲਈ ਇਹ ਰੈਲੀ ਕਰੀ ਜਾ ਰਹੀ ਹੈ ਜੀ।
ਜਿਹੜਾ ਪੰਨੂ ਇੱਕ ਬਿਆਨ ਦੇ ਰਿਹਾ, ਕਹਿੰਦਾ ਰਾਜਪੁਰੇ ਦਾ ਨਾਮ ਵੀ ਉਹਨੇ ਲਿਆ ਵੀ ਮੂਰਤੀ ਨਾਲ ਛੇੜਛਾੜ ਹੋਏਗੀ, ਉਹਦੇ ਬਾਰੇ ਤੁਸੀਂ ਰਾਜਪੁਰੇ ਕਿਆ ਪ੍ਰਬੰਧ ਕੀਤਾ ਜੀ?
ਅਸੀਂ ਆਪਣੀ ਸੰਗਠਨ ਵੱਲੋਂ, ਭੀਮ ਆਰਮੀ ਵੱਲੋਂ ਇੱਕ ਐਸਡੀਐਮ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਤੇ ਜਿਹੜੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਸਭ ਨੂੰ ਮੰਗ ਪੱਤਰ ਦਿੱਤੇ ਹੈ ਕਿ ਮੂਰਤੀ ਦੀ ਜਿਹੜੀ ਸੁਰੱਖਿਆ ਹੈ ਉਸ ਨੂੰ ਸੁਨਿਸ਼ਚਿਤ ਕੀਤਾ ਜਾਵੇ। ਕੈਮਰੇ ਵੀ ਅਸੀਂ ਕੱਲ੍ਹ ਚੈੱਕ ਕਰਾਏ ਹੈ, ਕੈਮਰੇ ਵਗੈਰਾ ਸਭ ਠੀਕ ਕਰਾਏ ਗਏ ਹੈ, ਪਰ ਲੇਕਿਨ ਫਿਰ ਵੀ ਜਿਹੜਾ ਉਹਦਾ ਬਿਆਨ ਹੈ ਉਹ ਬਹੁਤ ਮੰਦਭਾਗਾ ਹੈ। ਤੇ ਮੈਂ ਤਾਂ ਇੱਕੋ ਗੱਲ ਕਹਾਂਗਾ ਕਿ ਇਹੋ ਜਿਹੇ ਕੁੱਤੇ ਦੂਰ ਰਹਿ ਕੇ ਭੌਂਕ ਸਕਦੇ ਆ, ਜੇ ਉਹਦੇ 'ਚ ਹਿੰਮਤ ਹੈ ਤਾਂ ਇੱਕ ਵਾਰੀ ਪੰਜਾਬ ਆ ਕੇ ਸਾਹਮਣੇ ਆ ਕੇ ਗੱਲ ਕਰਕੇ ਦਿਖਾਵੇ, ਉਹਨੂੰ ਉਹਦੀ ਔਕਾਤ ਦਾ ਪਤਾ ਦੱਸ ਦਾਂਗੇ ਅਸੀਂ ਵੀ ਅਸੀਂ ਕੌਣ ਹੁੰਦੇ ਹਾਂ। ਅਸੀਂ ਭੀਮ ਆਰਮੀ ਵਾਲੇ ਹਾਂ, ਨਾ ਅਸੀਂ ਕਿਸੇ ਨਾਲ ਮਾੜਾ ਕਰਦੇ ਹਾਂ ਤੇ ਨਾ ਮਾੜਾ ਸਹਿੰਦੇ ਹਾਂ।
ਤੁਸੀਂ ਰਾਜਪੁਰੇ 'ਚ ਕੋਈ ਰੈਲੀ ਕੱਢ ਰਹੇ ਤੇ ਉਪਲਕਸ਼ 'ਚ ਕੋਈ?
ਹਾਂਜੀ, ਇਹ ਸਾਡੀ ਇਸੀ ਜਿਹੜੀ ਅੱਜ ਦੀ ਕੜੀ ਹੈ, ਇਸ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਵੀਹ ਤਰੀਕ ਨੂੰ, ਵੀਹ ਅਪ੍ਰੈਲ ਦਿਨ ਐਤਵਾਰ, ਸਵੇਰੇ ਨੌਂ ਵਜੇ ਅੰਬੇਡਕਰ ਪਾਰਕ ਸਾਹਮਣੇ ਲਾਇਨਸ ਕਲੱਬ ਤੋਂ ਅਸੀਂ ਇੱਕ ਸੰਵਿਧਾਨ ਬਚਾਓ ਯਾਤਰਾ ਕਰ ਰਹੇ ਹਾਂ, ਜਿਸ ਦੇ ਅੰਦਰ ਬਾਬਾ ਸਾਹਿਬ ਜੀ ਦੀ ਝਾਂਕੀਆਂ ਜਿਹੜੀ ਹੈ, ਸੰਵਿਧਾਨ ਪ੍ਰਤੀ ਝਾਂਕੀਆਂ ਹੈ, ਉਹ ਵੀ ਬਣਾਈ ਜਾਏਗੀਆਂ। ਤੇ ਉਸ ਦੇ ਅੰਦਰ ਵੀ ਸਾਡਾ ਇੱਕੋ ਹੀ ਮੰਤਵ ਹੋਏਗਾ ਕਿ ਵੱਧ ਤੋਂ ਵੱਧ ਸਾਡੇ ਲੋਕਾਂ ਨੂੰ ਇਕੱਠਾ ਕਰਨਾ। ਸਿਰਫ ਸਾਡੇ ਨਹੀਂ, ਜਿੰਨੇ ਵੀ ਦਬੇ ਕੁਚਲੇ ਲੋਕ ਹੈ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਉਣਾ, ਤਾਂ ਕਿ ਜਿਹੜੀ ਜਿਹੜੀ ਸ਼ਰਾਰਤੀ ਤੱਤਵ ਹੈ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ ਕਿ ਅਸੀਂ ਕਿਸੇ ਤੋਂ ਘੱਟ ਨਹੀਂ ਹੈ, ਤੇ ਅੱਗੇ ਤੋਂ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚਣ।
ਜਿਹੜੇ ਸਮਾਜ ਦੇ ਲੋਕ ਹਲੇ ਵੀ ਘਰੇ ਹੀ ਬੈਠੇ ਆ, ਸੁੱਤੇ ਪਏ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਹੁਣ ਤਾਂ ਤੁਹਾਨੂੰ ਬਾਹਰ ਨਿਕਲਣਾ ਪਏਗਾ, ਕਿਉਂਕਿ ਹੁਣ ਜਿਹੜੇ ਆਪਾਂ ਹਾਲਾਤ ਦੇਖ ਰਹੇ ਹਾਂ, ਆਪਾਂ ਹੁਣ ਰੀਸੈਂਟਲੀ ਬਰਵਾਲੇ ਪਿੰਡ ਦੇਖਿਆ ਕਿ ਇੱਕ ਬਰਾਤ ਰੋਕ ਲਈ ਗਈ ਸੀਗੀ। ਇਹ ਗੱਲਾਂ ਪਹਿਲਾਂ ਯੂਪੀ ਬਿਹਾਰ 'ਚ ਹੋਈ ਸੀਗੀ, ਇਹ ਹੁਣ ਅੱਜ ਬਰਵਾਲੇ ਵੀ ਹੋ ਗਈ। ਥੋੜ੍ਹੇ ਦਿਨ ਪਰਸੋਂ ਚੌਥੇ ਦੀ ਅਖਬਾਰ ਦੀ ਕਟਿੰਗ ਹੈ, ਸ਼ਾਇਦ ਤੁਹਾਨੂੰ ਪਤਾ, ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਹਾਨੂੰ ਜ਼ਿਆਦਾ ਪਤਾ ਹੈ। ਮੋਲੀ ਪਿੰਡ, ਮੋਲੀ ਪਿੰਡ ਹੈ ਇੱਕ ਚੰਡੀਗੜ੍ਹ 'ਚ ਪੈਂਦਾ, ਉੱਥੇ ਵੀ ਬਰਾਤ ਰੋਕ ਲਈ ਗਈ। ਮੈਂ ਹੁਣ ਵੀ ਅਪੀਲ ਕਰਦਾ ਸਾਡੇ ਲੋਕਾਂ ਨੂੰ, ਜਿੰਨੇ ਵੀ ਸਾਡੇ ਸਮਾਜ ਦੇ ਲੋਕ ਹੈ, ਕਿ ਨਿਕਲੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਤਾਂ ਹੁਣ ਵੀ ਨਿਕਲ ਜਾਓ ਜੇ ਸਹੀ ਚਾਹੁੰਦੇ ਹੋ ਤਾਂ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਦੁਬਾਰਾ ਫਿਰ ਸਾਡੇ ਅੱਗੇ ਕੁੱਜਾ ਤੇ ਪਿੱਛੇ ਝਾੜੂ ਆ ਜਾਣਾ ਤੇ ਤੁਹਾਡੇ ਬੱਚਿਆਂ ਨੂੰ ਸਕੂਲਾਂ 'ਚ ਵੜਨ ਨਹੀਂ ਦਿੱਤਾ ਜਾਏਗਾ। ਘਰਾਂ ਤੱਕ ਤੁਹਾਡੇ ਪਹੁੰਚ ਹੋ ਚੁੱਕੀ ਹੈ। ਹੁਣ ਵੀ ਸੁਧਰ ਜਾਓ, ਜਾਗ ਜਾਓ। ਜੇ ਹੁਣ ਵੀ ਨਾ ਜਾਗੇ, ਆਪ ਵੀ ਜਾਗੋ, ਦੂਸਰੇ ਨੂੰ ਵੀ ਜਗਾਓ। ਜੇ ਹੁਣ ਵੀ ਨਾ ਜਾਗੇ ਤਾਂ ਆਉਣ ਵਾਲਾ ਟਾਈਮ ਬਹੁਤ ਮਾੜਾ, ਪਛਤਾਣ ਤੋਂ ਇਲਾਵਾ ਕੁਛ।
ਤੁਸੀਂ ਲਾਲੜੂ ਪਹੁੰਚੇ ਆ ਅੱਜ, ਕਿਹੜੇ ਪ੍ਰੋਗਰਾਮ 'ਤੇ ਪਹੁੰਚੇ ਹੋ, ਜਾਣਕਾਰੀ ਦੇ ਦਿਓ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਭਾਰਤ ਰਤਨ, ਸਾਡੇ ਗਰੀਬਾਂ ਦੇ ਮਸੀਹਾ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ, ਜੋ ਦੇਸ਼ ਦੇ ਵਿੱਚ ਨਹੀਂ ਪੂਰੇ ਵਰਲਡ ਦੇ ਵਿੱਚ ਬੜਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜੀ ਅਸੀਂ ਮੋਹਾਲੀ ਜ਼ਿਲ੍ਹੇ ਦੇ ਸਾਡੇ ਇੰਚਾਰਜ ਤਿਲਕ ਰਾਜ ਜੀ ਨੇ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਬਹੁਜਨ ਸਮਾਜ ਜਗਾਓ ਜਿਹੜੀ ਰੈਲੀ ਰੱਖੀ ਹੈ, ਉਸ ਰੈਲੀ ਦੇ ਵਿੱਚ ਮੈਂ ਸ਼ਾਮਲ ਹੋਣ ਆਇਆ ਹਾਂ, ਕਿਉਂਕਿ ਜਿਹੜਾ ਸਾਡਾ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਦਾ ਜਿਹੜਾ ਸਾਡਾ ਕੰਮ ਹੈ, ਉਹ ਬਾਬਾ ਸਾਹਿਬ ਅੰਬੇਦਕਰ ਜੀ ਦੇ ਕੀਤੇ ਹੋਏ ਕੰਮਾਂ ਨੂੰ, ਉਹਨਾਂ ਦੇ ਦੱਸੇ ਹੋਏ ਰਾਸਤੇ ਨੂੰ ਸਾਰੇ ਸਾਡੇ ਸਮਾਜ ਦੇ ਲੋਕਾਂ ਤੱਕ ਪਹੁੰਚਾਉਣਾ ਆ, ਕਿਉਂਕਿ ਜਿੰਨਾ ਚਿਰ ਅਸੀਂ ਬਾਬਾ ਸਾਹਿਬ ਨੂੰ ਪੜ੍ਹਦੇ ਨਹੀਂ ਹੈਗੇ, ਜਾਣਦੇ ਨਹੀਂ ਹੈਗੇ, ਉਨਾ ਚਿਰ ਕੁਝ ਨਹੀਂ ਹੈਗਾ। ਕਿਉਂਕਿ ਤੁਸੀਂ ਪਿਛਲੇ ਦਿਨੀ ਵੇਖਿਆ ਵੀ ਹੋਊਗਾ ਕਿ ਇੱਕ ਅਮਰੀਕਾ ਦੇ ਵਿੱਚ ਬੈਠਾ ਇੱਕ ਬੇਵਕੂਫ ਇਨਸਾਨ ਜੋ ਪਾਗਲਾਂ ਦੀ ਤਰ੍ਹਾਂ ਬਾਬਾ ਸਾਹਿਬ ਤੇ ਟਿੱਪਣੀਆਂ ਕਰ ਰਿਹਾ, ਇਹ ਜਿਹੜੀ ਸਾਡੀ ਰੈਲੀ ਹੈ ਇਹ ਉਹਨੂੰ ਮੂੰਹ ਤੋੜ ਜਵਾਬ ਦੇਣ ਲਈ ਕੱਢੀ ਜਾ ਰਹੀ ਹੈ, ਕਿਉਂਕਿ ਜਿੱਦਾਂ ਉਹ ਕਹਿੰਦਾ ਸੀਗਾ ਕਿ ਕਿ ਬਾਬਾ ਸਾਹਿਬ ਦੀ ਜਯੰਤੀ ਨਹੀਂ ਮਨਾਉਣ ਦੇਵਾਂਗੇ ਪੰਜਾਬ ਦੇ ਵਿੱਚ, ਆਹ ਨਹੀਂ, ਅਸਲ ਵਿੱਚ ਅੱਜ ਅਸੀਂ ਲਾਲੜੂ ਦੇ ਵਿੱਚ ਉਸ ਬੇਵਕੂਫ ਨੂੰ ਦੱਸਣ ਆਏ ਆ ਕਿ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਹੈ, ਹਜੇ ਜਿੰਦਾ ਹੈ, ਜਾਗਦੇ ਹੈ, ਕਿਉਂਕਿ ਇਹ ਜਿਹੜੀਆਂ ਰੈਲੀਆਂ ਆ ਪੂਰੇ ਦੇਸ਼ ਦੇ ਵਿੱਚ ਵੱਧ ਚੜ੍ਹ ਕੇ ਕੱਢੀਆਂ ਜਾ ਰਹੀਆਂ। ਮੈਂ ਜਿੰਨੇ ਵੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜੋ ਵੀ ਸੁਣ ਰਹੇ ਆ, ਉਹਨਾਂ ਨੂੰ ਵਧਾਈ ਦਿੰਦਾ ਆ, ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਚੌਦਾਂ ਅਪ੍ਰੈਲ ਨੂੰ ਆ ਰਿਹਾ, ਉਹ ਪੂਰੇ ਧੂਮਧਾਮ ਨਾਲ ਮਨਾਇਆ ਜਾਵੇ। ਉਸ ਦਿਨ ਆਪਣੇ ਘਰਾਂ ਦੇ ਉੱਤੇ ਦੀਪਮਾਲਾ ਕੀਤੀ ਜਾਵੇ, ਕਿਉਂਕਿ ਜਿਹੜੀ ਸਾਡੀ ਅਸਲ ਦੀਵਾਲੀ ਹੈ ਉਹ ਚੌਦਾਂ ਅਪ੍ਰੈਲ ਹੈ। ਧੰਨਵਾਦ ਜੀ।
ਭੀਮ ਆਰਮੀ ਕਿਹੜੇ ਸਮਾਜ ਨੂੰ ਲੈ ਨਾਲ ਲੈ ਕੇ ਤੁਰਦੀ ਹੈ ਜੀ?
ਭੀਮ ਆਰਮੀ ਬਹੁਜਨ ਸਮਾਜ ਨੂੰ ਲੈ ਕੇ ਨਾਲ ਚੱਲਦੀ ਹੈ ਜੀ, ਕਿਉਂਕਿ ਜਿਹੜੀ ਸਾਡੀ ਰੈਲੀ ਹੈ ਇਹ ਵੀ ਹੈ ਕਿ ਬਹੁਜਨ ਸਮਾਜ ਇਹਦੇ ਵਿੱਚ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਕਿਉਂਕਿ ਪਚਾਸੀ ਪਰਸੈਂਟ ਜਿਹੜੇ ਸਾਡੇ ਲੋਕ ਹੈ ਉਹ ਬਹੁਜਨ ਸਮਾਜ ਦੇ ਵਿੱਚ ਆਉਂਦੇ ਆ, ਤੇ ਸਾਡੀ ਜਿਹੜੀ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਜਿਹੜੀ ਪਾਰਟੀ ਹੈ ਉਹਦੇ।